ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਹੈ। ਤੁਸੀਂ ਕਹੋਗੇ ਹਰ ਵਾਰੀ ਅਮਨ ਆਪ ਹੀ ਕਹੀ ਜਾਂਦੀ ਕਿ ਕਲੈਕਸ਼ਨ ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ, ਤੇ ਵਾਕਈ ਜੀ ਸੱਚੀ ਮੈਂ ਸੀਰੀਅਸਲੀ ਕਹਿ ਰਹੀ ਹਾਂ ਚੀਜ਼, ਕਿਉਂਕਿ ਸਾਡੀ ਕੋਈ ਵੀ ਕਲੈਕਸ਼ਨ ਆਉਂਦੀ, ਚਾਹੇ ਉਹ ਮਸ਼ੀਨ ਵਰਕ, ਹੈਂਡ ਵਰਕ ਹੋਵੇ ਜਾਂ ਆਰੀ ਵਰਕ ਹੋਵੇ, ਸਾਰੀ ਡਿਫਰੈਂਟ ਹੁੰਦੀ ਹੈ ਔਰ ਬਹੁਤ ਸੋਹਣਾ ਜਿਹੜਾ ਕੰਮ ਕੀਤਾ ਹੁੰਦਾ। ਕਿਉਂਕਿ ਇਸ ਸਾਨੂੰ ਇਹ ਚੀਜ਼ ਉਦੋਂ ਪਤਾ ਲੱਗਦੀ ਜਦੋਂ ਭੈਣਾਂ ਸਾਨੂੰ ਮੈਸੇਜ ਕਰਦੀਆਂ ਨੇ ਤੇ ਕਹਿ ਰਹੇ ਨੇ ਕਿ ਅਮਨ, ਸਾਡੇ ਕੋਲ ਟਾਈਮ ਬਹੁਤ ਘੱਟ ਹੈ, ਆਪਣੀ ਚੁਆਇਸ ਦੇ ਕੋਈ ਵੀ ਸੂਟ ਸਾਡੇ ਸਾਨੂੰ ਬਣਾ ਕੇ ਭੇਜੋ, ਸਾਨੂੰ ਕਲਰ ਜੋ ਵੀ ਤੁਸੀਂ ਬਣਾ ਕੇ ਭੇਜੋਗੇ ਸਾਨੂੰ ਉਹ ਪਸੰਦ ਹੋਣਗੇ। ਤੇ ਉੱਥੋਂ ਸਾਨੂੰ ਪਤਾ ਲੱਗਦਾ ਕਿ ਸਾਡੇ ਬਣੇ ਹੋਏ ਡਿਜ਼ਾਈਨ ਸਾਡੀਆਂ ਭੈਣਾਂ ਨੂੰ ਜਿਹੜੇ ਪਸੰਦ ਆ ਰਹੇ ਨੇ। ਠੀਕ ਹੈ ਜੀ। ਤੇ ਅੱਜ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਉਹਦੇ ਵਿੱਚ ਹੈਂਡ ਵਰਕ ਦਿਖਾਵਾਂਗੇ, ਮਸ਼ੀਨ ਵਰਕ ਦਿਖਾਵਾਂਗੇ। ਇੱਕ ਜਿਹੜਾ ਤੁਸੀਂ ਦੇਖ ਦੇਖ ਰਹੇ ਹੋ ਕਿ ਮੈਂ ਪਾਇਆ ਹੋਇਆ ਸੂਟ ਹੈ ਮੇਰੇ, ਹਨਾ, ਤੇ ਇਹ ਕਾਫੀ ਜ਼ਿਆਦਾ ਪਸੰਦ ਆਇਆ ਭੈਣਾਂ ਨੂੰ ਡਿਜ਼ਾਈਨ। ਤੇ ਹੁਣ ਸਾਡੇ ਕੋਲ ਸੇਮ ਕਲਰ ਜਿਹੜਾ ਨਹੀਂ ਅਵੇਲੇਬਲ ਹੈਗਾ, ਕਿਉਂਕਿ ਕਾਫੀ ਸਾਰੇ ਸੂਟ ਜਿਹੜੇ ਇਸੇ ਕਲਰ ਦੇ ਉੱਪਰ ਹੀ ਬਣ ਗਏ ਨੇ। ਤੇ ਹੁਣ ਆਪਣੇ ਕੋਲ ਜਿਹੜੇ ਜਿਹੜੇ ਕਲਰ ਇਹਦੇ ਵਿੱਚ ਅਵੇਲੇਬਲ ਹੋਣਗੇ, ਆਪਾਂ ਤੁਹਾਨੂੰ ਉਹਦਾ ਜਿਹੜੀ ਪਿਕਸ ਨੇ ਉਹ ਸੈਂਡ ਕਰ ਦਾਂਗੇ। ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਕਲਰ ਪਸੰਦ ਆਇਆ, ਤੁਸੀਂ ਉਹਦੇ ਉੱਪਰ ਡਿਜ਼ਾਈਨ ਜਿਹੜਾ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਫੈਬਰਿਕ ਇੰਨਾ ਕੁ ਜ਼ਿਆਦਾ ਸੌਫਟ ਹੈ, ਪਿਓਰ ਔਰਗੈਂਜ਼ਾ ਦਾ ਆਪਾਂ ਫੈਬਰਿਕ ਰੱਖਿਆ ਹੋਇਆ, ਤੇ ਗਰਮੀ ਦੇ ਵਿੱਚ ਵੀ ਆਰਾਮ ਨਾਲ ਆਪਾਂ ਵੇਅਰ ਕਰ ਸਕਦੇ ਹਾਂ। ਕਿਉਂਕਿ ਹੁਣ ਮੈਂ ਮਾਰਕੀਟ ਵਗੈਰਾ ਜਾਣਾ ਹੁੰਦਾ ਤਾਂ ਮੈਂ ਪਾ ਕੇ ਗਈ ਹੁੰਨੀ ਆ, ਤਾਂ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਗਰਮੀ ਜਿਹੜੀ ਇਹਦੇ ਵਿੱਚ ਫੀਲ ਨਹੀਂ ਹੁੰਦੀ ਹੈਗੀ। ਠੀਕ ਹੈ ਜੀ। ਤੇ ਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਬਣੇ ਹੋਏ ਨੇ, ਬੜੇ ਹੀ ਪਿਆਰੇ ਜੇ, ਜੋ ਵੀ ਉਹਨਾਂ ਵਿੱਚ ਆਪਾਂ ਨੇ ਕੰਮ ਕੀਤਾ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਕਰਦੇ ਹਾਂ ਜੀ ਕਲੈਕਸ਼ਨ ਸ਼ੁਰੂ। ਪਹਿਲਾਂ ਮੇਰੇ ਵਾਲੇ ਸੂਟ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਕਹੋਗੇ ਵੀ ਕਿਹੜੇ ਕਿਹੜੇ ਡਿਜ਼ਾਈਨ ਤੁਸੀਂ ਬਣਾਏ ਨੇ, ਤੇ ਇਹ ਥੋੜਾ ਡਿਫਰੈਂਟ ਕਲਰ ਤੇ ਬਣਿਆ। ਜਿਹੜਾ ਜਿਹੜਾ ਡਿਫਰੈਂਟ ਕਲਰ ਤੇ ਬਣਿਆ ਉਹ ਆਪਾਂ ਤੁਹਾਨੂੰ ਜ਼ਰੂਰ ਦਿਖਾਇਆ, ਜਿਹੜਾ ਸੇਮ ਕਲਰ ਦੇ ਉੱਪਰ ਬਣਿਆ ਉਹ ਆਪਾਂ ਨਹੀਂ ਦਿਖਾਉਂਦੇ ਕਿ ਤੁਹਾਨੂੰ ਉਹੀ ਚੀਜ਼ ਦੁਬਾਰਾ ਕਿਉਂ ਦਿਖਾਉਣੀ ਹੈ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਚੈਸਟ ਦੇ ਉੱਪਰ ਦੋ ਆਪਣੇ ਫਲਾਵਰ ਆਣਗੇ, ਠੀਕ ਹੈ, ਨੈਕ ਦੇ ਕੋਲ ਹੀ, ਤੇ ਬਹੁਤ ਸੋਹਣਾ ਨੈਕ ਬਣਿਆ ਹੋਇਆ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਬਟਨ ਇੱਥੇ ਅਜੇ ਅਸੀਂ ਐਡ ਕਰਨੇ ਨੇ, ਉਹ ਆਪਾਂ ਰੁੱਕ ਕੇ ਕਰ ਦਾਂਗੇ। ਠੀਕ ਹੈ ਜੀ। ਤੇ ਸਾਨੂੰ ਇਦਾਂ ਹੁੰਦਾ ਕਿ ਵੀਡੀਓ ਬਣਾ ਲਈਏ, ਕਿਤੇ ਨਾ ਹੋਵੇ ਜਲਦੀ ਚਲੇ ਜਾਣ ਤੇ ਸਾਡਾ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੀ ਨਾ ਲੱਗੇ। ਠੀਕ ਹੈ। ਔਰ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਸਕਾਈ ਬਲੂ ਜਿਹਾ ਕਲਰ ਆਪਣੇ ਸੂਟ ਦਾ ਹੈ ਜੀ। ਠੀਕ ਹੈ। ਤੇ ਬਹੁਤ ਸੋਹਣਾ ਬਲੂ ਕਲਰ ਆਪਾਂ ਲਗਾ ਕੇ, ਫਰੋਜ਼ੀ ਕਲਰ ਜਿਹੜਾ ਆਪਣੇ ਸੂਟ ਦਾ ਰਹੇਗਾ, ਬਲੂ ਕਲਰ ਲਗਾ ਕੇ ਆਪਣਾ ਸੂਟ ਦੇ ਉੱਪਰ ਵਰਕ ਜਿਹੜਾ ਕੀਤਾ ਹੋਇਆ। ਜਿਹੜਾ ਕਲਰ ਤੁਹਾਨੂੰ ਪਸੰਦ ਹੋਏਗਾ ਉਹਦੇ ਅਕੋਰਡਿੰਗ ਹੀ ਆਪਾਂ ਜਿਹੜਾ ਸੂਟ ਦੇ ਉੱਪਰ ਜਿਹੜਾ ਥ੍ਰੈਡ ਲਗਾਉਣਾ ਉਹ ਐਡ ਔਨ ਕਰਾਂਗੇ। ਠੀਕ ਹੈ ਜੀ। ਹੋਰ ਕਿਤੇ ਵੀ ਕੋਈ ਕੰਮ ਨਹੀਂ ਹੈਗਾ, ਸਿਰਫ ਨੈਕ ਦੇ ਉੱਪਰ ਦੋ ਫਲਾਵਰ ਨੇ, ਬਾਹਾਂ ਦੇ ਉੱਪਰ ਕੰਮ ਹੈ ਔਰ ਘੇਰੇ ਦੇ ਉੱਪਰ ਸਿਰਫ ਦੋ ਫਲਾਵਰ ਨੇ। ਠੀਕ ਹੈ ਜੀ। ਬੜਾ ਹੀ ਪਿਆਰਾ ਜਿਹਾ ਡੀਸੈਂਟ ਜਿਹਾ ਪੀਸ ਬਣਿਆ ਹੋਇਆ। ਤੁਸੀਂ ਕਿਤੇ ਵੀ ਇਹਨੂੰ ਪਾ ਕੇ ਜਾ ਸਕਦੇ ਹੋ, ਮਾਰਕੀਟ ਜਾਣਾ ਹੋਵੇ ਤੁਸੀਂ ਉਸ ਟਾਈਮ ਪਾ ਸਕਦੇ ਹੋ। ਠੀਕ ਹੈ ਜੀ। ਗਰੋਸਰੀ ਕਰਨੀ ਹੋਵੇ, ਜਾਣਾ ਹੋਵੇ, ਉਸ ਟਾਈਮ ਤੁਸੀਂ ਪਾ ਸਕਦੇ ਹੋ। ਸਟੋਰ ਵਗੈਰਾ ਤੇ ਜਾਣਾ ਹੋਵੇ ਤੁਸੀਂ ਉਸ ਟਾਈਮ ਪਾ ਕੇ ਜਾ ਸਕਦੇ ਹੋ। ਠੀਕ ਹੈ। ਤੇ ਇਸ ਤਰ੍ਹਾਂ ਨਾਲ ਆਪਾਂ ਰੱਖਿਆ ਹੋਇਆ ਇਹਦੇ ਲੂਜ਼ ਪਲਾਜ਼ੋ, ਜਿੱਦਾਂ ਮੇਰੇ ਪਲਾਜ਼ੋ ਹੀ ਮੈਂ ਬਣਾਇਆ ਹੋਇਆ ਸੀ ਤਾਂ ਭੈਣਾਂ ਨੂੰ ਪਲਾਜ਼ੋ ਹੀ ਪਸੰਦ ਆਇਆ। ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ।
ਤੁਸੀਂ ਇਸ ਨੂੰ ਆਪੋਜ਼ਿਟ ਵੀ ਬਣਾ ਸਕਦੇ ਹੋ। ਅਗਰ ਤੁਹਾਨੂੰ ਇਹ ਸ਼ਰਟ ਵਾਲੇ ਫੈਬਰਿਕ ਦੀ ਬਾਟਮ ਬਣਾਉਣਾ ਚਾਹੁੰਦੇ ਹੋ, ਉਵੇਂ ਵੀ ਬਣਾ ਸਕਦੇ ਹੋ ਤੇ ਬਾਟਮ ਵਾਲੀ ਫੈਬਰਿਕ ਦੀ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ। ਤੇ ਆਪਾਂ ਦੁਪੱਟਾ ਇੱਥੇ ਰੱਖਿਆ ਹੋਇਆ ਨਾਲ ਪਿਓਰ ਕਮਲ ਚਨੌਨ ਦਾ ਤੇ ਮੈਂ ਰੱਖਿਆ ਹੋਇਆ ਪਿਓਰ ਔਰਗੈਂਜ਼ਾ ਦਾ, ਕਿਉਂਕਿ ਕਈ ਭੈਣਾਂ ਨੂੰ ਪਿਓਰ ਔਰਗੈਂਜ਼ਾ ਨਹੀਂ ਪਸੰਦ ਹੈਗਾ, ਕਿਉਂਕਿ ਉਹ ਕਹਿੰਦੇ ਕਿ ਥੋੜਾ ਸਲਿੱਪਰੀ ਹੁੰਦਾ। ਬਿਲਕੁਲ ਜੀ, ਤੁਸੀਂ ਪਿਓਰ ਕਮਲ ਚਨੌਨ ਦਾ ਦੁਪੱਟਾ ਨਾਲ ਰਖਵਾ ਸਕਦੇ ਹੋ ਅਗਰ ਤੁਸੀਂ ਔਰਗੈਂਜ਼ਾ ਨਹੀਂ ਲਾਈਕ ਕਰਦੇ ਹੈਗੇ। ਤੇ ਦੁਪੱਟੇ ਦੇ ਵਿੱਚ ਡਿਜ਼ਾਈਨ ਵੀ ਆਪਾਂ ਨੇ ਸੇਮ ਹੀ ਬਣਾਇਆ, ਜਿਵੇਂ ਮੇਰੇ ਦੁਪੱਟੇ ਦੇ ਵਿੱਚ ਬਣਿਆ ਹੋਇਆ, ਸੇਮ ਹੀ ਆਪਾਂ ਡਿਜ਼ਾਈਨ ਜਿਹੜਾ ਇਸ ਦੁਪੱਟੇ ਦੇ ਉੱਪਰ ਬਣਾਇਆ ਹੋਇਆ ਜੀ। ਚਲੋ ਜੀ, ਇਹਦੇ ਵਿੱਚ ਜਿਹੜੇ ਜਿਹੜੇ ਕਲਰ ਨੇ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ? ਵੀ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੋਏਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ ਤੇ ਆਪਾਂ ਤੁਹਾਡੇ ਲਈ ਸੂਟ ਜਿਹੜਾ ਰੈਡੀ ਕਰ ਦਾਂਗੇ। ਲਓ ਜੀ, ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਮਿਲੇਗਾ ਬਾਂਧਨੀ ਦੇ ਵਿੱਚ, ਬਹੁਤ ਹੀ ਪਿਆਰਾ ਕਲਰ ਹੈ। ਜਿਹੜਾ ਕਲਰ ਥ੍ਰੈਡ ਦਾ ਇਹਦੇ ਉੱਪਰ ਅੱਛਾ ਲੱਗੇਗਾ, ਉਹੀ ਥ੍ਰੈਡ ਦਾ ਕਲਰ ਲਗਾ ਕੇ ਆਪਾਂ ਜਿਹੜਾ ਉੱਪਰ ਵਰਕ ਕਰਾਂਗੇ, ਠੀਕ ਹੈ? ਅਗਰ ਤੁਹਾਨੂੰ ਇਹ ਕਲਰ ਪਸੰਦ ਹੈ, ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ। ਅਗਰ ਇਹ ਡਿਜ਼ਾਈਨ ਨਹੀਂ ਪਸੰਦ, ਤੁਸੀਂ ਆਪਣੀ ਚੁਆਇਸ ਦੱਸ ਕੇ ਡਿਜ਼ਾਈਨ ਜਿਹੜਾ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ? ਤੇ ਕਲਰ ਇਹ ਵੀ ਬਹੁਤ ਪਿਆਰਾ। ਇੱਕ ਸੂਟ ਆਪਾਂ ਇੱਕ ਨਹੀਂ ਸਾਈਜ਼ ਕਾਫੀ ਇਸ ਕਲਰ ਦੇ ਉੱਪਰ ਸੂਟ ਬਣੇ ਸੀ, ਉਹ ਆਪਾਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਦਿਖਾਏ ਹੋਏ ਨੇ, ਠੀਕ ਹੈ ਜੀ? ਤੇ ਅਗਲਾ ਕਲਰ ਰਹੇਗਾ ਜੀ ਇਹ ਵਾਲਾ, ਬਹੁਤ ਹੀ ਪਿਆਰਾ ਹੈ ਜੀ। ਡਿਜ਼ਾਈਨ ਸਭ ਦਾ ਥੋੜਾ ਡਿਫਰੈਂਟ ਡਿਫਰੈਂਟ ਰਹੇਗਾ, ਕਿਉਂਕਿ ਬਾਂਧਨੀ ਦੋ ਡਿਜ਼ਾਈਨਾਂ ਦੇ ਵਿੱਚ ਜਿਹੜੀ ਆ ਰਹੀ ਸੀ, ਇਸ ਕਰਕੇ ਆਪਾਂ ਦੋਨੋਂ ਹੀ ਡਿਜ਼ਾਈਨ ਜਿਹੜੇ ਜਿਹੜੇ ਆਪਣੇ ਕੋਲ ਸੂਟ ਨੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਤਰ੍ਹਾਂ ਇਹ ਵੀ ਕਲਰ ਬਹੁਤ ਹੀ ਪਿਆਰਾ ਲਾਈਟ ਜਿਹਾ ਕਲਰ ਹੈ। ਤੁਸੀਂ ਇਹਦੇ ਉੱਪਰ ਡਾਰਕ ਥ੍ਰੈਡ ਲਗਾ ਕੇ ਜਿਹੜਾ ਕੰਮ ਇਹ ਕਰਵਾ ਸਕਦੇ ਹੋ। ਇਹਦੇ ਉੱਪਰ ਜਿੱਦਾਂ ਆਪਾਂ ਕਹਿ ਦਈਏ ਕਿ ਇਹ ਥੋੜਾ ਲਾਈਟ ਹੈ, ਤਾਂ ਇਹਤੇ ਡਾਰਕ ਪਰਪਲ ਲਗਾ ਕੇ ਆਪਾਂ ਕੰਮ ਜਿਹੜਾ ਕਰਵਾ ਸਕਦੇ ਹਾਂ, ਬਹੁਤ ਪਿਆਰਾ ਪੀਸ ਬਣੇਗਾ। ਇੱਕ ਕਲਰ ਹੈਗਾ ਜੀ ਮਹਿੰਦੀ, ਬਹੁਤ ਹੀ ਪਿਆਰਾ ਜੀ ਮਹਿੰਦੀ ਕਲਰ ਵੀ, ਠੀਕ ਹੈ? ਇਹਦੇ ਉੱਪਰ ਤੁਸੀਂ ਕੋਈ ਵੀ ਕਲਰ ਲਗਵਾਓ, ਜਿਹੜਾ ਇਹਦੇ ਉੱਪਰ ਜ਼ਿਆਦਾ ਅੱਛਾ ਲੱਗੇਗਾ ਉਹੀ ਆਪਾਂ ਐਡ ਔਨ ਕਰਾਂਗੇ, ਠੀਕ ਹੈ? ਇਹਦੇ ਉੱਪਰ ਕਿਉਂਕਿ ਸੂਟ ਦੇ ਉੱਪਰ ਕਲਰ ਜਚਣਾ ਵੀ ਚਾਹੀਦਾ, ਠੀਕ ਹੈ? ਤੇ ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਪਿਓਰ ਔਰ ਔਰਗੈਂਜ਼ਾ ਜੀ, ਇਦਾਂ ਨਹੀਂ ਹੈਗਾ ਕਿ ਸੈਮੀ ਦੇ ਵਿੱਚ ਔਰਗੈਂਜ਼ਾ ਆਪਾਂ ਦੇ ਰਹੇ ਹਾਂ, ਬਿਲਕੁਲ ਪਿਓਰ ਤੁਹਾਨੂੰ ਜਿਹੜੀ ਬਾਂਧਨੀ ਦੇ ਰਹੇ ਹਾਂ, ਠੀਕ ਹੈ ਜੀ? ਇਸ ਤਰ੍ਹਾਂ ਤੇ ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਇਹਦੇ ਵੀ ਤੁਸੀਂ ਸਕਿਨ ਕਲਰ ਵੀ ਲਗਵਾ ਸਕਦੇ ਹੋ ਜਾਂ ਕੋਈ ਹੋਰ ਕਲਰ ਤੁਸੀਂ ਐਡ ਔਨ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ? ਚਲੋ, ਤੁਹਾਨੂੰ ਬਾਂਧਨੀ ਦੇ ਕਲਰ ਆਪਾਂ ਦਿਖਾ ਦਿੱਤੇ ਨੇ। ਜਿਹੜਾ ਵੀ ਪਸੰਦ ਆ, ਤੁਸੀਂ ਅਗਰ ਵਰਕ ਨਹੀਂ ਲਾਈਕ ਕਰਦੇ, ਤੁਸੀਂ ਵਰਕ ਨਹੀਂ ਕਰਵਾਉਣਾ, ਤੁਸੀਂ ਬਿਨਾਂ ਵਰਕ ਤੋਂ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਤੇ ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਅਗਲਾ ਸੂਟ। ਇਸ ਤਰ੍ਹਾਂ ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਬੜਾ ਹੀ ਸੋਹਣਾ ਲੱਗ ਰਿਹਾ। ਇਸ ਤਰ੍ਹਾਂ ਬਸ ਸਿੰਪਲ ਜਿਹਾ ਨੈਕ ਦੇ ਉੱਪਰ ਕੰਮ ਹੈ, ਸਿੰਪਲ ਨਹੀਂ ਕਹਿ ਸਕਦੇ, ਬਟ ਦੇਖਣ 'ਚ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਸਿੰਪਲ ਜਿਹਾ ਲੱਗ ਰਿਹਾ, ਠੀਕ ਹੈ? ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਕਲਰ ਬਹੁਤ ਹੀ ਪਿਆਰਾ ਸਕਿਨੀ ਮਾਊਸ ਜਿਹਾ ਕਲਰ ਰਹੇਗਾ ਇਸ ਤਰ੍ਹਾਂ।
ਤੇ ਬਹੁਤ ਹੀ ਜ਼ਿਆਦਾ ਸੋਹਣਾ ਘੇਰੇ ਤੋਂ ਲੈ ਕੇ ਉੱਪਰ ਹਿੱਪ ਤੱਕ ਜਿਹੜਾ ਕੰਮ ਕੀਤਾ ਹੋਇਆ। ਕਾਫੀ ਵਾਰ ਇਹ ਡਿਜ਼ਾਈਨ ਸਾਡਾ ਬਣ ਚੁੱਕਿਆ ਔਰ ਕਈ ਵਾਰ ਸੇਮ ਕਲਰ ਦੇ ਉੱਪਰ ਹੀ ਬਣਿਆ, ਬਟ ਜਿਹੜਾ ਕਲਰ ਚੇਂਜ ਹੋਇਆ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ, ਠੀਕ ਹੈ ਜੀ। ਇਹ ਮਾਊਸ ਕਲਰ ਦੇ ਉੱਪਰ ਕਾਫੀ ਵਾਰ ਜਿਹੜਾ ਸੂਟ ਇਹ ਬਣ ਚੁੱਕਿਆ ਤੇ ਪਿਛਲੇ ਤੁਹਾਨੂੰ ਇੱਕ ਵੀਡੀਓ ਸ਼ਾਇਦ ਦਿਖਾਈ ਸੀ, ਉਹਦੇ ਵਿੱਚ ਆਫ ਵਾਈਟ ਕਲਰ ਦੇ ਉੱਪਰ ਬਣਿਆ ਹੋਇਆ ਸੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਔਰ ਕਲਰ ਕੰਬੀਨੇਸ਼ਨ ਵੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਜਿਹੜਾ ਬਣਿਆ ਹੋਇਆ। ਇਸ ਤਰ੍ਹਾਂ ਮਹਿਰੂਨ ਕਲਰ ਦੀ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਕਿਉਂਕਿ ਥ੍ਰੈਡ ਆਪਾਂ ਮਹਿਰੂਨ ਕਲਰ ਦਾ ਐਡ ਔਨ ਕੀਤਾ ਹੋਇਆ, ਕਿਉਂਕਿ ਆਪਣਾ ਸੂਟ ਦਾ ਬੇਸ ਕਲਰ ਉਹ ਬਿਲਕੁਲ ਲਾਈਟ ਜਿਹਾ ਔਰ ਆਪਾਂ ਨੇ ਵਿੱਚ ਥ੍ਰੈਡ ਡਾਰਕ ਕਲਰ ਦਾ ਐਡ ਕਰਕੇ ਜਿਹੜਾ ਸੂਟ ਨੂੰ ਜਿਹੜਾ ਹਾਈਲਾਈਟ ਕੀਤਾ ਹੋਇਆ ਰੈੱਡ ਕਲਰ ਨਾਲ, ਬਹੁਤ ਹੀ ਪਿਆਰਾ ਲੱਗ ਰਿਹਾ। ਨਾਲ ਫਿਨਿਸ਼ਿੰਗ ਪੱਟੀ ਤੁਸੀਂ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਤੇ ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਜਿਹੜੀਆਂ ਭੈਣਾਂ ਸਲਵਾਰ ਦਾ ਵਰਕ ਨਹੀਂ ਲਾਈਕ ਕਰਦੇ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਠੀਕ ਹੈ। ਬਟ ਅਗਰ ਤੁਸੀਂ ਐਵੇਂ ਬਣਾਓਗੇ ਤਾਂ ਬਹੁਤ ਸੋਹਣਾ ਲੱਗੇਗਾ। ਚਲੋ ਜੀ, ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਪਿਓਰ ਕਮਲ ਚਨੌਨ ਦਾ ਇਸ ਤਰ੍ਹਾਂ, ਤੇ ਦੁਪੱਟੇ ਨੂੰ ਬਹੁਤ ਹੀ ਪਿਆਰੀ ਜਿਹੀ ਲੇਸ ਆਪਾਂ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਔਰ ਇਸੇ ਤਰ੍ਹਾਂ ਫਿਨਿਸ਼ਿੰਗ ਪੱਟੀ ਆਪਾਂ ਜਿਹੜੀ ਮਹਿਰੂਨ ਕਲਰ ਦੀ ਦਿੱਤੀ ਹੋਈ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਸੂਟ ਦੇ ਉੱਪਰ ਵੀ ਸੇਮ ਫੈਬਰਿਕ ਲਗਾਇਆ, ਦੁਪੱਟੇ ਉੱਪਰ ਵੀ। ਇਹਦੇ ਨਾਲ ਦੁਪੱਟੇ ਦੀ ਔਰ ਸੂਟ ਦੀ ਗ੍ਰੇਸ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ, ਠੀਕ ਹੈ। ਬਟ ਅਗਰ ਤੁਸੀਂ ਲਾਈਕ ਕਰਦੇ ਤੁਸੀਂ ਕਰਵਾ ਸਕਦੇ ਹੋ, ਅਗਰ ਤੁਸੀਂ ਨਹੀਂ ਲਾਈਕ ਕਰਦੇ ਤਾਂ ਤੁਸੀਂ ਫਿਨਿਸ਼ਿੰਗ ਪੱਟੀ ਜਿਹੜੀ ਸਕਿਪ ਕਰਵਾ ਸਕਦੇ ਹੋ। ਦੁਪੱਟੇ ਸਾਡੇ ਸਾਰੇ ਹੀ ਖੁੱਲੇ ਡੁੱਲੇ ਹੁੰਦੇ ਨੇ, ਕੋਈ ਵੀ ਦੁਪੱਟਾ ਆਪਾਂ ਹਲਕਾ ਫੁਲਕਾ ਨਹੀਂ ਐਡ ਔਨ ਕਰਦੇ ਹੈ, ਠੀਕ ਹੈ ਜੀ। ਅਗਰ ਤੁਹਾਨੂੰ ਸੇਮ ਕਲਰ ਪਸੰਦ ਆ, ਸੇਮ ਡਿਜ਼ਾਈਨ ਪਸੰਦ ਆ, ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ, ਤੁਸੀਂ ਕਲਰ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਕਲਰ ਚੁਆਇਸ ਤੁਹਾਡੀ ਰਹੇਗੀ, ਵਰਕ ਦੀ ਚੁਆਇਸ ਵੀ ਤੁਹਾਡੀ ਰਹੇਗੀ। ਜਿਵੇਂ ਦਾ ਵੀ ਤੁਸੀਂ ਸੂਟ ਡਿਜ਼ਾਈਨ ਕਰਾਉਣਾ ਚਾਹੁੰਦੇ, ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ, ਸਾਰੇ ਸੂਟਾਂ ਦੀ ਪ੍ਰਾਈਸ ਲੈ ਕੇ ਤੁਸੀਂ ਸੂਟ ਜਿਹੜਾ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਅਗਲਾ ਸੂਟ ਰਹੇਗਾ ਜੀ ਫਰੋਕ ਸੂਟ, ਕਲੀਆਂ ਵਾਲੀ ਫਰੋਕ ਰਹੇਗੀ। ਇਹ ਭੈਣ ਦੀ ਬੇਟੀ ਵਾਸਤੇ ਬਣਾਏ ਹੋਏ ਨੇ ਦੋ ਸੂਟ ਆਪਾਂ ਨੇ, ਬਹੁਤ ਹੀ ਪਿਆਰੇ ਜੇ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ, ਨਾ ਤਾਂ ਇਹ ਆਪਾਂ ਲਾਈਟ ਕਹਿ ਸਕਦੇ ਨਾ ਹੀ ਡਾਰਕ ਕਹਿ ਸਕਦੇ, ਬੜਾ ਹੀ ਸੋਹਣਾ ਪਰਪਲ ਜਿਹਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਔਰ ਕਾਫੀ ਡਿਜ਼ਾਈਨ ਇਹ ਆਪਣੇ ਪਹਿਲਾਂ ਵੀ ਬਣੇ ਹੋਏ ਸੀ, I think ਪਹਿਲਾਂ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਚੁੱਕੇ ਹਾਂ। ਉਹ 'ਚ ਕਾਫੀ ਕਲਰ ਬਣਿਆ ਸੀ ਤੇ ਇਸ ਦਾ ਵੀ ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ। ਨੈਕ ਵਾਲਾ ਹੀ ਕੰਮ ਆਪਾਂ ਨੇ ਬਾਹਾਂ ਦੇ ਉੱਪਰ ਕੀਤਾ ਹੋਇਆ ਇਸ ਤਰ੍ਹਾਂ, ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਸਿੱਪੀ ਦਾ ਕੰਮ ਜਿਹੜਾ ਆਪਾਂ ਨੇ ਦਿੱਤਾ ਹੋਇਆ, ਕਿਉਂਕਿ ਇਦਾਂ ਹੁੰਦਾ ਵੀ ਅਸੀਂ ਘੇਰੇ ਤੇ, ਬਾਹਾਂ ਤੇ, ਨੈਕ ਦੇ ਉੱਪਰ ਕੰਮ ਕਰ ਦਿੰਦੇ ਆ, ਬਟ ਇਦਾਂ ਹੁੰਦਾ ਕਿ ਸ਼ਰਟ ਦੇ ਵਿੱਚ ਆਪਾਂ ਕੰਮ ਨਹੀਂ ਕਰਵਾਉਂਦੇ, ਤਾਂ ਵਿੱਚੋਂ ਸ਼ਰਟ ਜਿਹੜੀ ਉਹ ਖਾਲੀ ਖਾਲੀ ਲੱਗਦੀ। ਜਦੋਂ ਆਪਾਂ ਇੰਨਾ ਕੰਮ ਕਰਵਾ ਰਹੇ ਹਾਂ ਘੇਰੇ ਦੇ ਉੱਪਰ, ਨੈਕ ਦੇ ਉੱਪਰ, ਬਾਹਾਂ ਦੇ ਉੱਪਰ, ਤਾਂ ਜਿਹੜਾ ਵਿੱਚ ਕੰਮ ਹੁੰਦਾ ਥੋੜਾ ਬਹੁਤਾ ਅਸੀਂ ਆਪ ਹੀ ਕਰ ਦਿੰਦੇ ਹਾਂ ਕਿ ਸ਼ਰਟ ਜਿਹੜੀ ਸਾਡੀ ਹੈਵੀ ਲੁੱਕ ਦੇ ਵਿੱਚ ਲੱਗੇ, ਨਾ ਕਿ ਲਾਈਟ ਲੱਗੇ, ਹਨਾ, ਵੀ ਵਰਕ ਬਹੁਤ ਘੱਟ ਹੋਇਆ। ਹੁਣ ਤੁਸੀਂ ਦੇਖ ਸਕਦੇ ਹੋ ਸਿੱਪੀ ਦੇ ਕੰਮ ਨਾਲ ਹੀ ਜਿਹੜਾ ਸਾਡਾ ਸੂਟ ਹੈ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਇਹ ਕਲੀਆਂ ਵਾਲੀ ਫਰੋਕ ਰਹੇਗੀ ਜੀ, ਤੁਹਾਨੂੰ ਸੇਮ ਪਸੰਦ ਆ, ਸੇਮ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਡਿਜ਼ਾਈਨ ਚੇਂਜ ਕਰਾਉਣਾ ਚਾਹੁੰਦੇ ਹੋ, ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਇਸ ਤਰ੍ਹਾਂ ਇਸੇ ਤਰ੍ਹਾਂ ਹੀ ਬੈਕ ਦੇ ਉੱਪਰ ਰਹੇਗਾ। ਤੇ ਜਿਹੜੀ ਕਲੀਆਂ ਵਾਲੀ ਤੁਸੀਂ ਫਰੋਕ ਬਣਾਓਗੇ ਜਾਂ ਕੋਈ ਵੀ ਫਰੋਕ ਤੁਸੀਂ ਏ ਲਾਈਨ 'ਚ ਵੀ ਫਰੋਕ ਬਣਾਉਂਦੇ ਹੋ, ਤਾਂ ਉਹਦੇ ਬੈਕ ਫਰੰਟ ਤੇ ਉਹਨਾਂ ਦੇ ਉੱਪਰ ਹੀ ਕੰਮ ਹੋਏਗਾ, ਠੀਕ ਹੈ ਜੀ। ਕਿਉਂਕਿ ਅਗਰ ਤੁਸੀਂ ਫਰੰਟ ਤੇ ਕਰਾਓਗੇ ਤਾਂ ਉਹ ਵਧੀਆ ਨਹੀਂ ਲੱਗੇਗਾ, ਬੈਕ ਫਰੰਟ ਦੋਨਾਂ ਦੇ ਉੱਪਰ ਹੀ ਕੰਮ ਹੋਏਗਾ। ਤੇ ਬੈਕ ਤੇ ਆਪਾਂ ਜਿਪ ਦਿੱਤੀ ਹੋਈ ਹੈ। ਜਿਪ ਲਟਕਣ ਵਗੈਰਾ ਜੋ ਵੀ ਤੁਸੀਂ ਐਡ ਆਨ ਕਰਾਉਣਾ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਦੱਸਣਾ ਹੈ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਪਿਓਰ ਕਮਲ ਚਨੌਨ ਦਾ ਦੁਪੱਟਾ। ਲੋ ਜੀ, ਨਾਲ ਆਪਾਂ ਰੱਖਿਆ ਦੁਪੱਟਾ ਪਿਓਰ ਕਮਲ ਚਨੌਨ ਦਾ। ਤੇ ਆਪਾਂ ਭੈਣਾਂ ਨੇ ਸਾਨੂੰ ਭੈਣ ਨੇ ਕਿਹਾ ਸੀ ਕਿ ਸਾਨੂੰ ਜਿਹੜੀ ਲੈਗੀ ਚਾਹੀਦੀ ਉਹ ਲਾਈਕਰਾ ਤੇ ਚਾਹੀਦੀ, ਤਾਂ ਆਪਾਂ ਲਾਈਕਰਾ ਦੀਆਂ ਹੀ ਇਹਦੇ ਨਾਲ ਲੈਗੀਆਂ ਜਿਹੜੀਆਂ ਰੱਖੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਤੁਹਾਨੂੰ ਸੇਮ ਕਲਰ ਸੇਮ ਡਿਜ਼ਾਈਨ ਪਸੰਦ ਹੈ, ਤੁਸੀਂ ਸੇਮ ਵੀ ਬਣਵਾ ਸਕਦੇ ਹੋ। ਅਗਰ ਕਲਰ ਤੁਸੀਂ ਚੇਂਜ ਕਰਾਉਣਾ ਚਾਹੁੰਦੇ ਹੋ, ਤੁਸੀਂ ਚੇਂਜ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਵੈਸੇ ਕਲਰ ਬਹੁਤ ਹੀ ਪਿਆਰਾ ਬਣਿਆ ਹੋਇਆ, ਪਾਰਟੀ ਫੰਕਸ਼ਨ ਵਾਲੇ ਕਲਰ ਨੇ ਜੀ ਇਹ ਵਾਲੇ, ਠੀਕ ਹੈ। ਤੇ ਲੋ ਜੀ, ਤੁਹਾਨੂੰ ਦਿਖਾਉਂਦੇ ਹੁਣ ਅਗਲਾ ਸੂਟ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪ੍ਰਾਈਸ ਜਿਹੜੀ ਲੈ ਸਕਦੇ ਹੋ। ਅਗਲਾ ਪੀਸ ਰਹੇਗਾ ਮਾਊਸ ਕਲਰ ਦੇ ਉੱਪਰ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਬਣਿਆ ਹੋਇਆ, ਕਿਉਂਕਿ ਮਾਊਸ ਕਲਰ ਸਾਡਾ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਚਾਹੇ ਉਹ ਲਾਈਟ ਹੋਵੇ ਚਾਹੇ ਉਹ ਡਾਰਕ ਹੋਵੇ। ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਕਿਉਂਕਿ ਸਾਨੂੰ ਨਾ ਜਿਹੜਾ ਬੱਚਿਆਂ ਦੇ ਸੂਟ ਹੁੰਦੇ ਨੇ, ਥੋੜੀ ਬੱਚਿਆਂ ਦੇ ਹਿਸਾਬ ਨਾਲ ਹੀ ਸਾਨੂੰ ਰੈਡੀ ਕਰਨੇ ਪੈਂਦੇ ਨੇ ਕਿ ਉਹਨਾਂ ਦੀ ਲੁੱਕ ਜਿਹੜੀ ਉਹ ਬੱਚਿਆਂ ਵਾਲੀ ਹੀ ਲੱਗੇ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਸਿੱਪੀ ਦਾ ਕੰਮ ਕੀਤਾ, ਬਟ ਆਪਾਂ ਘੇਰੇ ਦਾ ਡਿਜ਼ਾਈਨ ਜਿਹੜਾ ਚੇਂਜ ਕਰ ਦਿੱਤਾ ਹੈ। ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਕੰਮ ਘੇਰੇ ਦੇ ਉੱਪਰ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਔਰ ਪੂਰੀ ਸ਼ਰਟ ਦੇ ਸਿੱਪੀ ਦਾ ਜਿਹੜਾ ਕੰਮ ਮਿਲੇਗਾ, ਠੀਕ ਹੈ। ਤੁਹਾਨੂੰ ਸੇਮ ਡਿਜ਼ਾਈਨ ਪਸੰਦ ਹੈ, ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਡਿਜ਼ਾਈਨ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਮੈਂ ਹਰ ਵਾਰ ਵੀਡੀਓ 'ਚ ਦੱਸਦੀ ਹੁੰਨੀ ਆ ਕਿ ਆਪਣੀ ਮਰਜ਼ੀ ਨਾਲ ਤੁਸੀਂ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਜਿਹੜਾ ਘੇਰੇ ਦੇ ਉੱਪਰ ਹੈ ਔਰ ਕਾਫੀ ਜ਼ਿਆਦਾ ਹੈਵੀ ਸੂਟ ਬਣਿਆ ਹੋਇਆ, ਠੀਕ ਹੈ ਜੀ। ਇਸ ਦੇ ਨਾਲ ਵੀ ਆਪਾਂ ਲਾਈਕਰਾ ਦੀ ਜਿਹੜੀ ਲੈਗੀ ਰੱਖੀ ਹੋਈ ਹੈ, ਠੀਕ ਹੈ। ਤੁਸੀਂ ਅਗਰ ਨਹੀਂ ਲਾਈਕਰਾ ਲਾਈਕ ਕਰਦੇ ਤਾਂ ਤੁਸੀਂ ਸਾਡੇ ਤੋਂ ਸਲਵਾਰ ਜਾਂ ਟਰਾਊਜ਼ਰ ਵਗੈਰਾ ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਦੁਪੱਟਾ ਆਪਾਂ ਰੱਖਿਆ ਹੋਇਆ ਪਿਓਰ ਕਮਲ ਚਨੌਨ ਦਾ। ਕਲਰ ਤੁਸੀਂ ਸੇਮ ਲਾਈਕ ਕਰਦੇ, ਤੁਸੀਂ ਸੇਮ ਤੇ ਵੀ ਕਰਵਾ ਸਕਦੇ ਹੋ, ਕਲਰ ਚੇਂਜ ਵੀ ਕਰਵਾ ਸਕਦੇ ਹੋ। ਤੇ ਫੈਬਰਿਕ ਰਹੇਗਾ ਜੀ ਨੈਚੁਰਲ ਕਰੇਪ। ਪਹਿਲਾਂ ਵੀ ਤੁਹਾਨੂੰ ਜਿਹੜੇ ਸੂਟ ਦਿਖਾਏ ਨੇ ਸਾਰੇ ਨੈਚੁਰਲ ਕਰੇਪ ਦੇ ਉੱਪਰ ਹੀ ਬਣੇ ਹੋਏ ਨੇ। ਸਿਰਫ ਬਾਂਦਨੀ ਵਾਲਾ ਸੂਟ ਜਿਹੜਾ ਪਿਓਰ ਔਰਗੈਂਜ਼ਾ ਦੇ ਉੱਪਰ ਜਿਹੜਾ ਬਣਿਆ ਹੋਇਆ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਔਰ ਕੰਮ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਨਾਲ ਭੈਣ ਕਹਿੰਦੀ ਸੀ ਕਿ ਸਾਨੂੰ ਦੋ ਸੂਟ ਜਿਹੜੇ ਰੈਡੀਮੇਡ ਫੈਬਰਿਕ ਤੇ ਬਣਾ ਕੇ ਦਿਓ ਹਨਾ, ਕਿ ਬੇਟੀ ਦੇ ਪਾਉਣ ਵਾਸਤੇ, ਉਹ ਆਪਾਂ ਇਸ ਤਰ੍ਹਾਂ ਬਣਾਏ ਹੋਏ ਨੇ ਜੀ। ਇਸ ਤਰ੍ਹਾਂ ਨਾਲ ਆਪਾਂ ਰੱਖਿਆ ਹੋਇਆ ਜੀ ਸ਼ਰਾਰਾ, ਠੀਕ ਹੈ, ਕਲੀਆਂ ਵਾਲਾ ਸ਼ਰਾਰਾ ਬਣਾਇਆ ਹੋਇਆ। ਤੁਹਾਨੂੰ ਅਗਰ ਇਦਾਂ ਦਾ ਫੈਬਰਿਕ ਵੀ ਪਸੰਦ ਹੈ ਤਾਂ ਸੇਮ ਇਦਾਂ ਦੇ ਫੈਬਰਿਕ ਵੀ ਆਪਣੇ ਕੋਲ ਅਵੇਲੇਬਲ ਹੁੰਦੇ ਨੇ ਜੀ। ਤੁਸੀਂ ਫੋਟੋ ਮੰਗਵਾ ਕੇ ਸਾਡੇ ਕੋਲੋਂ ਤੇ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਤੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਪਲੇਨ ਪਿਓਰ ਕਮਲ ਚਨੌਨ ਦਾ। ਤੁਸੀਂ ਸੈਮੀ ਦਾ ਵੀ ਰਖਵਾ ਸਕਦੇ ਹੋ, ਪਿਓਰ ਦਾ ਵੀ ਰਖਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਉੱਤੇ ਆਪਾਂ ਜ਼ਿਆਦਾ ਕੁਝ ਨਹੀਂ ਕੀਤਾ ਕਿਉਂਕਿ ਆਲਰੇਡੀ ਇਹਦੇ ਉੱਪਰ ਕੰਮ ਜਿਹੜਾ ਬਹੁਤ ਜ਼ਿਆਦਾ ਹੋਇਆ ਹੋਇਆ ਸੀ, ਤਾਂ ਨਾ ਹੀ ਆਪਾਂ ਜ਼ਿਆਦਾ ਕੋਈ ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੈ, ਨਾ ਹੀ ਆਪਾਂ ਨੇ ਕੋਈ ਜ਼ਿਆਦਾ ਇਹਨੂੰ ਲੈਸ਼ ਔਨ ਕੀ ਇਹਦੇ ਉੱਪਰ ਐਡ ਔਨ ਕੀਤੀ, ਕਿਉਂਕਿ ਬਹੁਤ ਹੈਵੀ ਕੰਮ ਪਹਿਲਾਂ ਹੀ ਕੀਤਾ ਹੋਇਆ। ਸਿਰਫ ਆਪਾਂ ਸਿੰਪਲ ਪਾਈਪਿੰਗ ਲਗਾ ਕੇ ਇਹ ਵਾਲੇ ਸੂਟ ਜਿਹੜੇ ਰੈਡੀ ਕੀਤੇ ਹੋਏ ਨੇ ਜੀ। ਤੇ ਅਗਲਾ ਸੂਟ ਇਹ ਵਾਲਾ ਰਹੇਗਾ ਇਸ ਤਰ੍ਹਾਂ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਸੋਹਣਾ ਔਰ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ, ਕਿਉਂਕਿ ਬੱਚਿਆਂ ਦੇ ਇਦਾਂ ਦੇ ਸੋਹਣੇ ਖਿੜਵੇਂ ਜਿਹੇ ਕਲਰ ਹੀ ਸੋਹਣੇ ਲੱਗਦੇ ਹੁੰਦੇ। ਤੇ ਤੁਸੀਂ ਵੀ ਸੇਮ ਸਾਡੇ ਤੋਂ ਮੰਗਵਾ ਸਕਦੇ ਹੋ, ਫੋਟੋ ਮੰਗਵਾ ਕੇ ਜਿਹੜਾ ਤੁਹਾਨੂੰ ਕਲਰ ਪਸੰਦ ਹੋਏਗਾ ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਸ਼ਰਾਰਾ, ਠੀਕ ਹੈ। ਤੇ ਸ਼ਰਾਰਾ ਰਹੇਗਾ ਜੀ ਨੈਚੁਰਲ ਕਰੇਪ ਦੇ ਉੱਪਰ, ਠੀਕ ਹੈ। ਤੇ ਨਾਲ ਆਪਾਂ ਰੱਖਿਆ ਹੋਇਆ ਪਿਓਰ ਕਮਲ ਚਨੌਨ ਦਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ, ਬਹੁਤ ਸੋਹਣੀ ਲੇਸ ਲੱਗੀ ਹੋਈ ਦੁਪੱਟੇ ਨੂੰ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਜਿਹੜੀ ਸ਼ਰਟ ਰਹੇਗੀ ਉਹ ਪਿਓਰ ਔਰਗੈਂਜ਼ਾ ਦੀ ਹੀ ਰਹੇਗੀ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਸ਼ਰਾਰੇ ਦਾ ਫਲੇਅਰ ਤੁਸੀਂ ਕਿੰਨਾ ਰੱਖਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਕੇ ਆਪਣਾ ਸ਼ਰਾਰੇ ਦਾ ਫਲੇਅਰ ਜਿਹੜਾ ਘੱਟ ਵੱਧ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਵਰਕ ਬਾਰੇ ਸਾਰਾ ਦੱਸ ਦਈਏ ਕਿ ਸਾਰਾ ਹੈਂਡ ਵਰਕ ਹੈ ਜੀ, ਕੋਈ ਇੱਥੇ ਮਸ਼ੀਨ ਦਾ ਕੰਮ ਨਹੀਂ ਹੈਗਾ, ਕੋਈ ਇਹ ਹੋਰ ਕੰਮ ਨਹੀਂ ਹੈਗਾ, ਨੀਡਲ ਵਰਕ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਕੰਮ ਜਿਹੜਾ ਕੀਤਾ ਗਿਆ ਹੈ ਔਰ ਸਾਰਾ ਹੀ ਹੱਥ ਦੇ ਨਾਲ, ਸੂਈ ਦੇ ਨਾਲ ਜਿਹੜਾ ਕੰਮ ਹੈ ਕੀਤਾ ਹੋਇਆ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ। ਤੇ ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡੀਸੈਂਟ ਜਿਹਾ ਨੈਕ ਜਿਹੜਾ ਬਣਿਆ ਹੋਇਆ, ਪੋਟਲੀ ਬਟਨ ਲਗਾ ਕੇ ਆਪਾਂ ਨੈਕ ਬਣਾਇਆ ਹੋਇਆ, ਠੀਕ ਹੈ। ਸੈਂਟਰ ਪੈਨਲ ਬਣਿਆ ਹੋਇਆ ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਕਲਰ ਬਹੁਤ ਜ਼ਿਆਦਾ ਸੋਹਣਾ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ। ਇਸ ਤਰ੍ਹਾਂ ਮੈਂ ਤੁਹਾਨੂੰ ਪ੍ਰੋਪਰ ਲੁੱਕ ਦਿਖਾਉਣੀ ਆ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਔਰ ਜਿਹੜੇ ਉੱਪਰ ਆਪਾਂ ਨੇ ਕਲਰ ਕੰਬੀਨੇਸ਼ਨ ਐਡ ਕੀਤੇ ਉਹ ਵੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ। ਤੇ ਨੈਚੁਰਲ ਕਰੇਪ ਦੇ ਉੱਪਰ ਆਪਾਂ ਨੇ ਇਹ ਪੀਸ ਜਿਹੜਾ ਰੈਡੀ ਕੀਤਾ ਹੈ, ਤੁਸੀਂ ਇਸ ਨੂੰ ਪਿਓਰ ਤੇ ਵੀ ਕਰਵਾ ਸਕਦੇ ਹੋ, ਨੈਚੁਰਲ ਕਰੇਪ ਦੇ ਉੱਪਰ ਵੀ ਕਰਵਾ ਸਕਦੇ ਹੋ, ਬਟ ਨੈਚੁਰਲ ਕਰੇਪ ਵੀ ਬਹੁਤ ਜ਼ਿਆਦਾ ਅੱਛੀ ਕੁਆਲਿਟੀ ਦੀ ਆਪਾਂ ਨੇ ਜਿਹੜੀ ਲਗਾਈ ਹੋਈ। ਤੇ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਟਰਾਊਜ਼ਰ, ਕਿਉਂਕਿ ਇਹ ਜਿਹੜੀ ਲੁੱਕ ਹੈ ਨਾ ਉਹ ਟਰਾਊਜ਼ਰ ਦੇ ਨਾਲ ਹੀ ਅੱਛੀ ਲੱਗੇਗੀ। ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਬਟ ਆਪਾਂ ਨੇ ਇੱਥੇ ਟਰਾਊਜ਼ਰ ਰੱਖਿਆ ਹੋਇਆ ਹੈ। ਤੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਪਿਓਰ ਕਮਲ ਚਨੌਨ ਦਾ। ਦੁਪੱਟੇ ਉੱਪਰ ਆਪਾਂ ਕੋਈ ਪੇਸਟਿੰਗ ਪੱਟੀ ਨਹੀਂ ਲਗਾਈ, ਕਿਉਂਕਿ ਜਿਹੜੇ ਗਰਲਿਸ਼ ਲੁੱਕ ਦੇ ਸੂਟ ਹੁੰਦੇ ਨੇ ਉਹਨਾਂ ਉੱਪਰ ਜ਼ਿਆਦਾ ਫਿਨਿਸ਼ਿੰਗ ਪੱਟੀ ਆਪਾਂ ਨਹੀਂ ਲਗਾਉਂਦੇ ਹੈਗੇ, ਠੀਕ ਹੈ। ਜਿਹੜੇ ਤੁਹਾਡੇ ਹੈਵੀ ਸੂਟ ਹੁੰਦੇ ਨੇ, ਜਿਹੜਾ ਤੁਸੀਂ ਦੁਪੱਟਾ ਕੋਈ ਸਿਰ ਤੇ ਲੈਣਾ ਹੁੰਦਾ, ਉਹਨਾਂ ਦੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਜਿਹੜੀ ਜ਼ਰੂਰ ਐਡ ਔਨ ਕਰਦੇ ਹਾਂ। ਤੇ ਵੀਡੀਓ ਦੇ ਵਿੱਚ ਤੁਹਾਨੂੰ ਫੈਬਰਿਕ ਬਾਰੇ, ਵਰਕ ਬਾਰੇ ਸਾਰੀ ਆਪਾਂ ਜਾਣਕਾਰੀ ਡਿਟੇਲ ਨਾਲ ਦਿੰਨੇ ਆ ਜੀ। ਤੁਹਾਨੂੰ ਕੋਈ ਵੀ ਵਰਕ ਪਸੰਦ ਹੈ, ਕੋਈ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ।
ਤੇ ਜਿਹੜੀ ਅੱਜ ਕਲੈਕਸ਼ਨ ਦਿਖਾਈ ਹੈ, ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।